ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਛੇ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਪੂਜਾ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਪਿਛਲੇ ਭਾਗ ਦੇ ਵਿੱਚ ਅਸੀਂ ਪੂਜਾ ਬਾਰੇ ਖਾਸ ਤੌਰ ਤੇ ਪੱਥਰ ਦੇ ਦੇਵੀ ਦੇਵਤੇ ਬਣਾ ਕੇ ਉਹਨਾਂ ਦੀ ਪੂਜਾ ਬਾਰੇ ਜਿਹੜਾ ਉਹ ਸਾਰਾ ਵਿਚਾਰ ਕੀਤੀ। ਮੈਂ ਬੇਨਤੀ ਕੀਤੀ ਸੀ ਦੋ ਤਰੀਕੇ ਨੇ ਪੂਜਾ ਕਰਨ ਤੇ, ਇੱਕ ਜਿਹੜਾ ਅਸੀਂ ਵਿਚਾਰ ਚੁੱਕੇ ਹਾਂ, ਦੂਸਰਾ ਹੈ ਹੋਮ ਜੱਗ ਕਰਨੇ। ਪਹਿਲਾਂ ਇਹ ਸਮਝ ਲਈਏ ਕਿ ਹੋਮ ਜੱਗ ਕਿਵੇਂ ਕੀਤੇ ਜਾਂਦੇ ਨੇ, ਕਿਹਨੂੰ ਕਿਹਾ ਜਾਂਦਾ ਹੈ ਹੋਮ ਜੱਗ। ਮਿੱਟੀ ਤੇ ਇੱਟਾਂ ਨਾਲ ਇੱਕ ਹਵਨ ਕੁੰਡ ਬਣਾਇਆ ਜਾਂਦਾ ਹੈ। ਹਵਨ ਕੁੰਡ ਮਤਲਬ ਛੋਟਾ ਜਿਹਾ ਇੱਕ ਵੱਡੇ ਚੁੱਲ੍ਹੇ ਵਰਗਾ ਜਿਹਾ। ਅਸਲ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਕਿੰਨਾ ਕੁ ਵੱਡਾ ਹਵਨ ਕਰਨਾ ਹੈ, ਉਸ ਹਿਸਾਬ ਨਾਲ ਉਹਦਾ ਸਾਈਜ਼ ਜਿਹੜਾ ਰੱਖਿਆ ਜਾਂਦਾ ਹੈ। ਫਿਰ ਉਸ ਹਵਨ ਕੁੰਡ ਦੇ ਆਲੇ ਦੁਆਲੇ ਜਿਹੜੇ ਹੈ ਉਹ ਧੂਫ ਵਗੈਰਾ ਬਾਲੀ ਜਾਂਦੀ ਹੈ, ਫੁੱਲ ਸਜਾਏ ਜਾਂਦੇ ਨੇ, ਉਹਨੂੰ ਭਾਵ ਇੱਕ ਡੈਕੋਰੇਟ ਕੀਤਾ ਜਾਂਦਾ, ਦੂਜਾ ਸੁਗੰਧੀ ਵਾਲਾ ਬਣਾਇਆ ਜਾਂਦਾ। ਫਿਰ ਉਹਦੇ ਵਿੱਚ ਇੱਕ ਤਾਂ ਪਹਿਲਾਂ ਜਿਹੜਾ ਇਹ ਹੋ ਹਵਨ ਕੁੰਡ ਬਣਾਇਆ ਜਾਂਦਾ ਨਾ, ਇਹਦੇ ਵਾਸਤੇ ਜਿਹੜੀਆਂ ਇੱਟਾਂ ਵਰਤੀਆਂ ਜਾਂਦੀਆਂ ਨੇ ਉਹ ਵੀ ਪਹਿਲਾਂ ਧੋ ਕੇ ਰੱਖੀਆਂ ਜਾਂਦੀਆਂ ਨੇ ਸੁੱਚੀਆਂ ਕਰਕੇ, ਫਿਰ ਧੋ ਕੇ ਹੀ ਲੱਕੜਾਂ ਬਾਲੀਆਂ ਜਾਂਦੀਆਂ ਨੇ। ਅੱਜ ਕੱਲ੍ਹ ਇੱਕ ਸੌਖਾ ਤਰੀਕਾ ਕਰ ਲਿਆ ਗਿਆ ਵੀ ਲੱਕੜਾਂ ਧੋ ਕੇ ਉਸੇ ਵੇਲੇ ਜੇ ਵਰਤਣੀਆਂ ਹੋਈਆਂ ਅਤੇ ਬਹੁਤੀਆਂ ਗਿੱਲੀਆਂ ਹੋ ਗਈਆਂ, ਥੋੜ੍ਹੀ ਸਮੱਸਿਆ ਹੋ ਜਾਏਗੀ, ਅਤੇ ਪਾਣੀ ਦਾ ਛੱਟਾ ਮਾਰਤਾ, ਕਹਿ ਤਾ ਜੀ ਵੀ ਚਲੋ ਪਵਿੱਤਰ ਹੋ ਗਈਆਂ। ਫਿਰ ਮੰਤਰ ਪੜ੍ਹਦੇ ਹੋਏ ਕੁਝ ਖੁਸ਼ਬੂਦਾਰ ਸਮੱਗਰੀ ਅਤੇ ਘਿਓ ਪਾਇਆ ਜਾਂਦਾ, ਲੱਕੜਾਂ ਦੇ ਨਾਲ ਖੁਸ਼ਬੂਦਾਰ ਸਮੱਗਰੀ ਪਾਈ ਜਾਂਦੀ, ਘਿਓ ਪਾਇਆ ਜਾਂਦਾ। ਫਿਰ ਅਸਲ ਹੋਮ ਦਾ ਮਤਲਬ ਹੁੰਦਾ ਅਰਪਣ ਕਰਨਾ, ਭੇਟਾ ਕਰਨਾ ਕੁਝ। ਸਾਰੇ ਜੱਗਾਂ ਦੇ ਵਿੱਚ ਨਹੀਂ, ਕੁਝ ਹੋਮ ਜੱਗਾਂ ਦੇ ਵਿੱਚ ਕਿਸੇ ਜੀਵ ਦੀ ਬਲੀ ਦੇਣ ਦਾ ਵੀ ਵਿਧਾਨ ਹੈ ਕਿ ਕਿਸੇ ਜੀਵ ਦੀ ਬਲੀ ਦਿੱਤੀ ਜਾਵੇ। ਇਹ ਬਲੀ ਹਾਥੀ, ਘੋੜੇ, ਗੈਂਡੇ ਆਦਿ ਕਿਸੇ ਜੀਵ ਦੀ ਵੀ ਹੋ ਸਕਦੀ ਹੈ। ਇੱਥੋਂ ਤੱਕ ਕਿ ਮਨੁੱਖ ਦੀ ਵੀ ਬਲੀ ਦਿੱਤੀ ਜਾ ਸਕਦੀ ਹੈ। ਇਹ ਅਲੱਗ ਗੱਲ ਹੈ ਕਿ ਅੱਜ ਕੱਲ੍ਹ ਕਾਨੂੰਨ ਇਹੋ ਜਿਹੇ ਸਖਤ ਹੋ ਗਏ, ਮਨੁੱਖ ਦੀ ਬਲੀ ਦੇਣੀ ਸੌਖੀ ਨਹੀਂ। ਲੇਕਿਨ ਪੁਰਾਣੇ ਜਿਹੜੇ ਇਤਿਹਾਸਕ ਮਿਥਿਹਾਸਕ ਗ੍ਰੰਥ ਮਿਲਦੇ ਨੇ, ਉਹਨਾਂ ਵਿੱਚੋਂ ਐਸੇ ਪ੍ਰਮਾਣ ਵੀ ਮਿਲਦੇ ਨੇ ਕਿ ਮਨੁੱਖ ਦੀ ਬਲੀ ਦਿੱਤੀ ਜਾਂਦੀ ਸੀ। ਆ ਮੈਂ ਇੱਕ ਪ੍ਰਮਾਣ ਦੇ ਤੌਰ 'ਤੇ ਤੁਹਾਨੂੰ ਦੱਸਾਂ, ਅਸਲ 'ਚ ਕੀ ਹੁੰਦਾ ਸੀ, ਜਿਸ ਜੀਵ ਦੀ ਵੀ ਬਲੀ ਦੇਣੀ ਹੈ ਉਹਦਾ ਜ਼ਿਬਾ ਕਰਕੇ ਉਹਨੂੰ ਵੱਢ ਕੇ ਅਤੇ ਉਹਦੀ ਗਰਦਨ ਜਿਹੜੀ ਹੈ ਉਹ ਲਿਆ ਕੇ ਉੱਥੇ ਰੱਖ ਦਿੱਤੀ ਜਾਂਦੀ ਸੀ ਜਿੱਥੇ ਹਵਨ ਹੋ ਰਿਹਾ। ਉਹਦੇ ਰੱਖਣ ਵਾਸਤੇ ਹੁੰਦਾ ਸੀ ਕਿ ਇੱਕ ਘੜਾ ਲੈ ਲਿਆ, ਉਹ ਘੜੇ ਦੇ ਉੱਤੇ ਉਹਦੀ ਗਰਦਨ ਰੱਖਤੀ। ਉਹਦਾ ਮਕਸਦ ਇਹ ਹੁੰਦਾ ਸੀ ਵੀ ਜਿਹੜਾ ਖੂਨ ਵਗੈਰਾ ਨਿਕਲ ਰਿਹਾ ਉਹ ਘੜੇ ਦੇ ਵਿੱਚ ਚਲਾ ਜਾਏ, ਬਾਹਰ ਨਾ ਡੁੱਲੇ। ਅੱਜ ਜਿਹੜਾ ਮਨੁੱਖ ਦੀ ਬਲੀ ਵਾਲਾ ਕੰਮ ਸੀ, ਇਹ ਜਦੋਂ ਰੁਕਿਆ ਤੇ ਬ੍ਰਾਹਮਣ ਆਪਣਾ ਕਰਮ ਨਹੀਂ ਛੱਡਦਾ। ਉਹਨਾਂ ਨੇ ਕਿਹਾ ਕਿ ਪਹਿਲਾਂ ਮਨੁੱਖ ਜਿਹੜੇ ਨੇ ਨਾ, ਇਹ ਨਾਰੀਅਲ ਦੇ ਦਰਖਤ 'ਤੇ ਲੱਗਦੇ ਸਨ। ਇਹ ਨਾਰੀਅਲ ਜਿਹੜਾ ਇੱਥੋਂ ਸ਼ੁਰੂਆਤ ਹੋਈ। ਆਹ ਦੇਖੋ ਜੀ, ਬਿਲਕੁਲ ਮਨੁੱਖ ਦੇ ਸ਼ਕਲ ਵਰਗਾ ਜਿਹੜਾ ਹੁੰਦਾ ਨਾਰੀਅਲ, ਉਹਦੇ ਦੋ ਅੱਖਾਂ ਬਣੀਆਂ ਹੁੰਦੀਆਂ, ਮੂੰਹ ਬਣਿਆ ਹੁੰਦਾ, ਉੱਤੇ ਵਾਲ ਹੁੰਦੇ ਨੇ ਸਾਰੇ। ਉੱਥੋਂ ਵਿਧਾਨ ਬਣਿਆ ਆ ਜਿਹੜਾ ਕਈ ਵਾਰੀ ਕੋਈ ਜਗ੍ਹਾ ਦਾ ਉਦਘਾਟਨ ਕਰਨਾ ਹੈ, ਕੋਈ ਇਹੋ ਜਿਹਾ ਪ੍ਰੋਗਰਾਮ ਹੈ, ਉੱਥੇ ਅੱਗੇ ਨਾਰੀਅਲ ਤੋੜਿਆ ਜਾਂਦਾ, ਨਾਰੀਅਲ ਭੰਨਿਆ ਜਾਂਦਾ। ਅਤੇ ਉਹ ਇਹ ਹੋਇਆ ਕਿ ਨਾਰੀਅਲ ਲਾਲ ਕੱਪੜੇ 'ਚ ਲਪੇਟ ਕੇ ਉੱਥੇ ਰੱਖ ਦਿਓ, ਉਹ ਮਨੁੱਖ ਬਲੀ ਦਾ ਪ੍ਰਤੀਕ ਹੋ ਗਿਆ। ਔਰ ਜਿਹੜਾ ਸਾਡੇ ਕਈ ਡੇਰੇਦਾਰ ਜਿਹੜੇ ਨੇ, ਉਹ ਸਾਡੇ ਅਖੰਡ ਪਾਠ ਵੇਲੇ ਵੀ ਕਹਿੰਦੇ ਨੇ ਕਿ ਉੱਥੇ ਉਹ ਕੁੰਭ ਰੱਖਣਾ ਹੈ ਜੀ, ਉਹ ਉਹ ਉਹਦਾ ਹੀ ਬਦਲਿਆ ਹੋਇਆ ਰੂਪ ਹੈ। ਥੱਲੇ ਪਾਣੀ ਦਾ ਘੜਾ ਭਰ ਕੇ ਰੱਖਤਾ, ਉੱਤੇ ਲਾਲ ਕੱਪੜੇ 'ਚ ਲਪੇਟ ਕੇ, ਕਿਉਂਕਿ ਹੁਣ ਉਹ ਨਾਰੀਅਲ ਦੇ ਵਿੱਚੋਂ ਤਾਂ ਖੂਨ ਨਿਕਲਣਾ ਨਹੀਂ, ਜਿਹੜਾ ਕੱਪੜਾ ਉੱਤੇ ਪਾਇਆ ਉਹਨੇ ਲਾਲ ਹੋਣਾ ਨਹੀਂ, ਇਸ ਵਾਸਤੇ ਜਿਹੜਾ ਉਹ ਲਾਲ ਕੱਪੜਾ ਹੀ ਸਿੱਧਾ ਪਾ ਦਿੱਤਾ। ਇਹ ਉਹਦਾ ਬਦਲਿਆ ਹੋਇਆ ਰੂਪ ਹੈ। ਸੋ ਇਹ ਤਰੀਕਾ ਸੀ ਹੋਮ ਜੱਗ ਕਰਨ ਦਾ। ਅੱਜ ਇੱਕ ਪ੍ਰਮਾਣ ਮੈਂ ਆਪ ਜੀ ਦੇ ਨਾਲ ਸਾਂਝਾ ਕਰਾਂਗਾ ਹੋਮ ਜੱਗ ਕਰਨ ਬਾਰੇ ਗੁਰਬਾਣੀ ਦਾ ਕੀ ਫਰਮਾਨ ਹੈ। ਪਹਿ ਇਸ ਦੇ ਭਾਗ ਦੇ ਵਿੱਚ ਪਹਿਲਾਂ ਜਿਹੜਾ ਅਸੀਂ ਵਿਚਾਰ ਕਰਾਂਗੇ ਹੋਮ ਜੱਗ ਕਰਨ ਬਾਰੇ, ਜਿਹੜਾ ਭਾਗ ਸ਼ੁਰੂ ਅੱਜ ਕਰ ਰਹੇ ਹਾਂ, ਉਹ ਇਹੀ ਹੈ ਕਿ ਹੋਮ ਜੱਗ ਕਰਨ ਬਾਰੇ ਗੁਰਬਾਣੀ ਦਾ ਕੀ ਫਰਮਾਨ ਹੈ। ਅੱਜ ਇੱਕ ਪ੍ਰਮਾਣ ਸਾਂਝਾ ਕਰਾਂਗਾ, ਬਾਕੀ ਕੁਝ ਪ੍ਰਮਾਣ ਆਪ ਜੀ ਨਾਲ ਕੱਲ੍ਹ ਨੂੰ ਸਾਂਝੇ ਕਰਾਂਗਾ। ਜਿਹੜਾ ਪ੍ਰਮਾਣ ਮੈਂ ਵਿਚਾਰ ਲਈ ਲਿਆ, ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ, ਇਹ ਗੁਰੂ ਨਾਨਕ ਸਾਹਿਬ ਦੇ ਉਸ ਸ਼ਲੋਕ ਦੇ ਵਿੱਚੋਂ ਹੈ ਜਿਹਦੇ ਵਿੱਚ ਸਤਿਗੁਰੂ ਨੇ ਫੈਸਲਾ ਦਿੱਤਾ ਹੈ, ਮਾਸ ਮਾਸ ਕਰ ਮੂਰਖ ਝਗੜੈ, ਗਿਆਨ ਧਿਆਨ ਨਹੀਂ ਜਾਣੈ, ਕੌਣ ਮਾਸ ਕੌਣ ਸਾਗ ਕਹਾਵੈ, ਕਿਸ ਮੈਂ ਸਮਾਣੈ। ਮੂਰਖ ਨੇ ਜਿਹੜੇ ਮਾਸ ਮਾਸ ਕਰਕੇ ਝਗੜਦੇ ਨੇ, ਔਰ ਸਤਿਗੁਰੂ ਨੇ ਇੱਕ ਫੈਸਲਾ ਦੇ ਦਿੱਤਾ ਹੈ, ਕੌਣ ਮਾਸ ਕੌਣ ਸਾਗ ਕਹਾਵੈ, ਮਾਸ ਕੀ ਤੇ ਸਾਗ ਕੀ, ਕਿਸ ਮੈਂ ਪਾਪ ਸਮਾਣੈ।
ਦੋਨੋਂ ਜੀਵ ਨੇ ਤੇ ਉਹਦੇ ਵਿੱਚ ਪਾਪ ਕੀ ਹੈ? ਮੈਂ ਉਸ ਵਿਸ਼ੇ ਵੱਲ ਨਹੀਂ ਜਾਣਾ, ਲੇਕਿਨ ਇਹਦੇ ਵਿੱਚ ਸਤਿਗੁਰੂ ਨੇ ਇੱਕ ਜਿਹੜੀ ਬੜੀ ਕਮਾਲ ਦੀ ਗੱਲ ਕੀ ਹੈ ਕੀਤੀ ਹੈ, ਉਹਨੂੰ ਸਮਝਣ ਦਾ ਕੋਸ਼ਿਸ਼ ਕਰੀਏ। ਸਤਿਗੁਰੂ ਅੱਗੋਂ ਬਖਸ਼ਿਸ਼ ਕਰਦੇ ਨੇ, ਗੈਂਡਾ ਮਾਰ ਹੋਮ ਜਗ ਕੀਏ ਦੇਵਤਿਆਂ ਕੀ ਬਾਣੇ, ਮਾਸ ਛੋੜ ਬੈਸ ਨੱਕ ਪਕੜੈ ਰਾਤੀ ਮਾਨਸ ਖਾਣੇ। ਹੋਮ ਜਗ ਕਰਦੇ ਹੋ ਤੇ ਗੈਂਡਾ ਮਾਰ ਕੇ ਕਰਦੇ ਹੋ ਕਿ ਇਹ ਹੋਮ ਕੀਤਾ, ਇਹਦੀ ਬਲੀ ਦਿੱਤੀ, ਗੈਂਡੇ ਦੀ ਬਲੀ ਦਿੱਤੀ। ਕਿਸ ਵਾਸਤੇ? ਦੇਵਤਿਆਂ ਕੀ ਬਾਣੇ, ਕਿ ਦੇਵਤੇ ਬੜੇ ਪ੍ਰਸੰਨ ਹੋ ਕੇ ਖਾਂਦੇ ਨੇ ਗੈਂਡੇ ਦਾ ਮਾਸ, ਉਹਨਾਂ ਨੂੰ ਗੈਂਡੇ ਦਾ ਮਾਸ ਬੜਾ ਪਸੰਦ ਹੈ। ਇੱਥੋਂ ਇਸ ਗੱਲ ਦੀ ਜਿਹੜੀ ਹੈ ਉਹ ਸਾਬਤ ਹੁੰਦਾ ਹੈ ਕਿ ਜਿਹੜੇ ਹੋਮ ਜੱਗ ਕੀਤੇ ਜਾਂਦੇ ਸੀ ਉਹਨਾਂ ਵਿੱਚ ਜਾਨਵਰ ਦੀ ਬਲੀ ਦਿੱਤੀ ਜਾਂਦੀ ਸੀ, ਮਤਲਬ ਬਲੀ ਦੇਣ ਦਾ ਰਿਵਾਜ ਸੀ, ਚਾਹੇ ਜਾਨਵਰ ਦੀ ਚਾਹੇ ਮਨੁੱਖ ਦੀ। ਗੈਂਡਾ ਮਾਰ ਹੋਮ ਜੱਗ ਕੀਏ, ਮਾਸ ਛੋੜ ਬੈਸ ਨੱਕ ਪਕੜਨ ਰਾਤੀ ਮਾਨਸ ਖਾਣੇ। ਸਤਿਗੁਰੂ ਜਿਹੜੀ ਗੱਲ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ ਨਾ, ਉਹ ਇਹ ਕਰ ਰਹੇ ਨੇ ਕਿ ਤੁਸੀਂ ਜਿਸ ਵੇਲੇ ਕੋਈ ਮਾਸ ਖਾਂਦਾ ਹੋਵੇ, ਕਿਤੇ ਮਾਸ ਪੱਕਦਾ ਹੋਵੇ, ਨੱਕ ਫੜ ਕੇ ਬਹਿ ਜਾਂਦੇ ਹੋ ਕਿ ਮੈਨੂੰ ਦੁਰਗੰਧ ਆ ਰਹੀ ਹੈ, ਬੋ ਆ ਰਹੀ ਹੈ, ਤੇ ਦੇਵਤਿਆਂ ਨੂੰ ਕਹਿੰਦੇ ਹੋ ਕਿ ਉਹਨਾਂ ਨੂੰ ਮਾਸ ਬੜਾ ਪਸੰਦ ਹੈ, ਗੈਂਡਾ ਮਾਰ ਹੋਮ ਜੱਗ ਕੀਏ, ਉਹਨਾਂ ਨੂੰ ਖਾਸ ਤੌਰ 'ਤੇ ਗੈਂਡਾ ਮਾਰ ਕੇ ਤੇ ਜੱਗ ਦੇ ਵਿੱਚ ਬਲੀ ਦਿੰਦੇ ਹੋ ਉਹਦੀ। ਜਿਹੜੀ ਨਾਲ ਰਾਤੀ ਮਾਨਸ ਖਾਣੇ ਵਾਲੀ ਗੱਲ ਸਤਿਗੁਰੂ ਨੇ ਕੀਤੀ ਹੈ ਨਾ, ਉਹਦਾ ਅੱਖਰੀ ਅਰਥ ਤਾਂ ਇਹ ਹੈ ਕਿ ਰਾਤ ਨੂੰ ਲੁੱਕ ਕੇ ਮਨੁੱਖਾਂ ਨੂੰ ਖਾਂਦੇ ਹੋ, ਪਰ ਉਹਦਾ ਭਾਵ ਅਰਥ ਇਹ ਹੈ ਕਿ ਲੁੱਕ ਕੇ ਜਿਹੜਾ ਤੁਸੀਂ ਲੋਕਾਂ ਨੂੰ ਲੁੱਟਣ ਦੇ, ਉਹਨਾਂ ਦਾ ਲਹੂ ਪੀਣ ਦੇ ਮਨਸੂਬੇ ਬਣਾਉਂਦੇ ਹੋ, ਉਹ ਤੁਹਾਡੇ ਹਿਸਾਬ ਨਾਲ ਧਰਮ ਹੈ ਤੇ ਇਹ ਪਾਪ ਹੈ। ਮਾਸ ਛੋੜ ਬੈਸ ਨੱਕ ਪਕੜੈ। ਮੈਂ ਆਪਣੇ ਵਿਸ਼ੇ ਤੇ ਵਾਪਸ ਆਵਾਂ। ਇੱਥੇ ਆ ਪੂਰੀ ਜਿਹੜੀ ਹੈ ਪ੍ਰਮਾਣ ਮਿਲਦਾ ਹੈ ਕਿ ਜਿਹੜੇ ਜੱਗ ਕੀਤੇ ਜਾਂਦੇ ਸੀ ਹੋਮ ਜੱਗ, ਇਹਨਾਂ ਵਿੱਚ ਬਲੀ ਦੇਣ ਦਾ ਜਿਹੜਾ ਉਹ ਰਿਵਾਜ ਸੀ, ਚਾਹੇ ਗੈਂਡੇ ਦੀ ਚਾਹੇ ਕਿਸੇ ਹੋਰ ਜਾਨਵਰ ਦੀ। ਅਲੱਗ-ਅਲੱਗ ਪ੍ਰਮਾਣ ਮਿਲਦੇ ਨੇ, ਘੋੜੇ ਦੀ ਬਲੀ ਦੇਣ ਦਾ ਵੀ ਮਿਲਦਾ ਹੈ।
ਹਾਥੀ ਦੀ ਬਲੀ ਦੇਣ ਦਾ ਵੀ ਮਿਲਦਾ ਹੈ। ਇਸ ਤਰ੍ਹਾਂ ਅਲੱਗ-ਅਲੱਗ ਜਾਨਵਰਾਂ ਦੀ ਬਲੀ ਦੇਣ ਦੇ ਜਿਹੜੇ ਨੇ ਉਹ ਪ੍ਰਮਾਣ ਸਾਨੂੰ ਮਿਲਦੇ ਨੇ। ਮੈਂ ਇਹ ਜਿਹੜਾ ਭਾਗ ਹੈ ਕਿ ਹੋਮ ਜੱਗ ਕਰਨ ਬਾਰੇ ਗੁਰਬਾਣੀ ਦਾ ਕੀ ਫਰਮਾਨ ਹੈ, ਇਹਦੀ ਵਿਚਾਰ ਅਜੇ ਕੱਲ੍ਹ ਵੀ ਆਪ ਜੀ ਨਾਲ ਕਰਾਂਗਾ। ਅੱਜ ਬਸ ਇਤਨੇ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।